ਅੱਜ ਅਸੀਂ ਜਿਹੜਾ ਦਿਵਿਆਂਗ ਜਨਾਂ ਵਾਸਤੇ ਕੈਂਪ ਜਿਹੜਾ ਆ ਉਹ ਲਗਾਇਆ। ਇਹਦੇ ਵਿੱਚ ਅਸੀਂ ਪਿਛਲੇ ਸਮੇਂ ਦੇ ਵਿੱਚ ਕੈਂਪ ਲਾ ਕੇ ਆਇਡੈਂਟੀਫਾਈ ਕੀਤੇ ਸੀਗੇ ਕਿ ਕਿਹੜੇ ਸਾਡੇ ਭੈਣ ਭਰਾ ਨੇ ਜਿਹੜੇ handycap ਨੇ ਔਰ ਉਹਨਾਂ ਨੂੰ ਕਿਸ ਤਰ੍ਹਾਂ ਦੇ ਉਪਕਰਨ ਜਿਹੜੇ ਨੇ ਉਹ ਚਾਹੀਦੇ ਨੇ। ਸੋ 59, 60 ਸੀਗੇ ਵੈਸੇ, ਇੱਕ ਦੀ ਡੈਥ ਹੋ ਚੁੱਕੀ ਆ ਔਰ 59 ਅਸੀਂ ਅੱਜ ਇੱਥੇ ਬੁਲਾ ਕੇ ਉਹਨਾਂ ਨੂੰ ਟਰਾਈਸਾਈਕਲ ਤੇ ਹੋਰ ਸਮਾਨ ਜਿਹੜਾ ਆ ਉਹ ਦੇ ਰਹੇ ਹਾਂ। ਔਰ ਇਹ ਸਾਡਾ ਥਰਡ ਜਿਹੜਾ ਕੈਂਪ ਆ jandialaguru ਦੇ ਵਿੱਚ, ਇੱਕ ਵਾਰੀ ਸਟਾਰ ਪੈਲਸ ਦੇ ਵਿੱਚ, ਇੱਕ ਵਾਰੀ ਡਾਲੀਆਣੇ ਮੰਦਰ ਔਰ ਇੱਕ ਅੱਜ ਸੀਨੀਅਰ ਸੈਕੰਡਰੀ ਸਕੂਲ ਜਿਹੜਾ jandialaguru ਆ ਉਹਦੇ ਵਿੱਚ ਇਹ ਕੈਂਪ ਲਗਾਇਆ ਗਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਹੋਰ ਆਇਡੈਂਟੀਫਾਈ ਕਰਾਂਗੇ ਕਿਸ ਤਰ੍ਹਾਂ ਦੀ ਕੋਈ ਜੇ ਕਿਸੇ ਦੀ ਹੈਗੀ ਆ ਪ੍ਰੋਬਲਮ ਤੇ ਉਹਨੂੰ ਉਹ ਚੀਜ਼ਾਂ ਦਿੱਤੀਆਂ ਜਾਣਗੀਆਂ। ਇੱਕ ਮੈਂ ਜ਼ਰੂਰ ਅਪੀਲ ਕਰੂੰਗਾ ਕਿ 8 ਤਰੀਕ ਤੋਂ ਸਾਡਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 10 ਲੱਖ ਦਾ ਬੀਮਾ ਫ੍ਰੀ ਦੇਣ ਦੀ ਯੋਜਨਾ ਉਲੀਕੀ ਆ, ਉਹ 8 ਤਰੀਕ ਤੋਂ ਸ਼ੁਰੂ ਹੋ ਰਹੀ ਆ। ਨਵੇਂ ਪਿੰਡ ਦੇ ਵਿੱਚ ਸਾਡਾ ਪਹਿਲਾ ਕੈਂਪ ਜਿਹੜਾ ਉਹ ਲੱਗ ਰਿਹਾ। jandialaguru ਦੇ ਵਿੱਚ ਵੀ ਐਟਲੀਸਟ 4-5 ਕੈਂਪ ਲਾਵਾਂਗੇ, ਉਹਦੇ ਵਿੱਚ ਉਹਨੂੰ ਕਵਰ ਕਰਾਂਗੇ। ਸੋ ਮੇਰੀ ਸਭ ਨੂੰ ਇਹੋ ਅਪੀਲ ਆ ਕਿ ਆਪਣੇ ਉਹ ਜਿਹੜੇ ਕਾਰਡ ਨੇ ਹੈਲਥ ਕਾਰਡ 10 ਲੱਖ ਵਾਲੇ, ਉਹ ਜ਼ਰੂਰ ਬਣਵਾਓ।
ਸਰ, ਇਹ ਕੋਈ ਵੀ ਬਣਵਾ ਸਕਦਾ ਹੈ ਕੋਈ ਇਹਦੇ ਵਿੱਚ ਕੋਈ ਕੰਡੀਸ਼ਨ?
ਕੋਈ ਵੀ ਬਣਵਾ ਸਕਦਾ ਜੀ, ਕੋਈ ਵੀ ਬਣਵਾ ਸਕਦਾ। ਸਾਡੇ SMO ਸਾਹਿਬ ਨਾਲ ਆਏ ਨੇ, ਸਰਦਾਰ ਮਨਜੀਤ ਸਿੰਘ ਰਟੌਲ ਸਾਹਿਬ, ਕਿਸੇ ਨੂੰ ਵੀ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਉਹਨਾਂ ਤੋਂ ਲੈ ਸਕਦਾ।
ਸਰ, ਇਹਦੇ ਨਾਲ ਕਾਰੋਬਾਰ ਵੀ ਕਰਨਗੇ ਜਿਸ ਤਰ੍ਹਾਂ ਤੇ ਟਰਾਈਸਾਈਕਲ?
ਹਾਂ, ਦੇਖੋ, ਮੈਂ ਤਾਂ ਇੱਥੇ ਵੀ ਪਹਿਲਾਂ ਇਹ ਕਹਿ ਰਿਹਾ ਸੀਗਾ ਕਿ ਜਿਹੜੀ ਮਾਨਸਿਕ ਸਿਹਤ ਠੀਕ ਹੋਣੀ ਚਾਹੀਦੀ ਹੈ। ਜਦੋਂ ਮਾਨਸਿਕ ਸਿਹਤ ਬੰਦੇ ਦੀ ਠੀਕ ਹੈ ਨਾ, ਮੈਂਟਲੀ ਤੌਰ 'ਤੇ ਬੰਦਾ ਸਟਰੋਂਗ ਹੈ ਨਾ, ਤੇ ਉਹ ਫਿਰ ਤੁਸੀਂ ਦੇਖੋ ਬੜੇ ਬੜੇ ਲੋਕ ਨੇ ਜਿਹੜੇ ਹੈਂਡੀਕੈਪਡ ਹੋਣ ਦੇ ਨਾਤੇ ਉਹਨਾਂ ਨੇ ਬੜੇ ਬੜੇ ਮਹਾਨ ਕੰਮ ਜਿਹੜੇ ਨੇ ਉਹ ਕੀਤੇ ਨੇ। ਸੋ ਬੰਦੇ ਦੀ ਮਾਨਸਿਕ ਸਿਹਤ ਠੀਕ ਹੋਵੇ ਤੇ ਉਹ ਫਿਰ ਜਿਹੜੀ ਫਿਜ਼ੀਕਲ ਕੋਈ ਡਿਸੇਬਿਲਿਟੀ ਹੈਗੀ ਆ ਨਾ, ਉਹਦੇ 'ਤੇ ਵੀ ਜਿੱਤ ਹਾਸਲ ਜਿਹੜੀ ਆ ਉਹ ਕਰ ਲੈਂਦਾ। ਸੋ ਇਹ ਆਪਣਾ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਾਣਗੇ, ਕੋਈ ਛੋਟਾ ਮੋਟਾ ਬਿਜ਼ਨਸ ਕਰਨਾ ਚਾਹਣ ਤੇ ਉਹ ਵੀ ਜਿਹੜਾ ਉਹ ਕਰ ਸਕਦੇ ਆ। ਪਹਿਲਾਂ ਤਾਂ ਮੂਵ ਹੀ ਨਹੀਂ ਕਰ ਸਕਦੇ ਨਾ, ਤੇ ਇੱਕ ਬੰਦਾ ਇੱਕ ਥਾਂ ਹੀ ਬੈਠਾ ਰਵੇ ਤੇ ਉਹ ਤੇ ਫਿਰ ਉਹਦੀ ਆਜ਼ਾਦੀ ਨਾ ਰਹੀ। ਸੁਤੰਤਰਤਾ ਤੇ ਉਹਦੀ ਤਾਂ ਹੈ ਕਿ ਐਟਲੀਸਟ ਮੂਵ ਕਰ ਸਕੇ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ ਸਕੇ। ਤੇ ਬਾਕੀ ਇਹਨਾਂ ਦੇ ਸਭ ਦੇ ਬੜੇ ਮੈਂਟਲ ਸਿਹਤ ਬਹੁਤ ਵਧੀਆ ਇਹਨਾਂ ਦੀ, ਇਹਨਾਂ ਨੇ ਕਿਸੇ ਨਾ ਕਿਸੇ ਕਾਰੋਬਾਰ ਦੇ ਵਿੱਚ ਕੋਈ ਨਾ ਕੋਈ ਕੰਮਕਾਜ ਜਿਹੜੇ ਆ ਉਹ ਆਪਣੇ ਕਰ ਸਕਦੇ ਨੇ।